ਹਾਂਜੀ, ਤੁਹਾਨੂੰ ਵੀਡੀਓ ਪਹਿਲਾਂ ਆਪਾਂ ਕੱਲ੍ਹ ਪਾਈ ਸੀ ਮੇਲੇ ਦੀ, ਪਹਿਲੇ ਦਿਨ ਦੀ ਨਗਰ ਕੀਰਤਨ ਦੀ। ਚੱਲੇ ਆ ਰਾਜਾ ਸਾਹਿਬ, ਮਨਿੰਦਰ ਆ ਭਰਾ ਆਪਣਾ ਸੈਲੇ ਤੋਂ। ਗੱਡੀਆਂ ਤੁਹਾਨੂੰ ਦੱਸਿਆ ਸੀ ਬਹੁਤ ਹਜ਼ਾਰਾਂ ਦੀ ਗਿਣਤੀ 'ਚ, ਯਾਨੀ ਕਿ ਅਸੀਂ ਲਾਉਂਦੇ ਸੀਗੇ ਅਨੁਮਾਨ ਘੱਟੋ ਘੱਟ, ਯਾਨੀ ਕਿ ਹੁਣ ਇਹਦੇ ਦੱਸਣ ਦੇ ਹਿਸਾਬ ਦੇ ਨਾਲ, ਕਿਉਂਕਿ ਇਹ ਵੀ ਹੁਣ ਚਲਾਉਂਦਾ ਆ ਕੱਲ੍ਹ ਦਾ ਗੱਡੀ ਨਾ ਸਟੈਂਡ ਤੋਂ, ਪੋਸੀ ਤੋਂ ਗੱਡੀਆਂ ਹੋਰ ਸਾਡੇ ਇੱਧਰੋਂ, ਯਾਨੀ ਕਿ 2000 ਤੋਂ ਪਲੱਸ ਗੱਡੀ ਹੋਣੀ ਆ। ਮੈਂ ਸੋਚਦਾ, ਮੈਂ ਕਿਹਾ ਵੀ 1000 ਤੋਂ ਉੱਪਰ ਗੱਡੀ ਹੋਣੀ ਆ, ਮੁੜ ਮੁੜ ਕੇ ਆਈ ਜਾਂਦੀ ਆ ਕਿੱਦਾਂ। ਇਹਦੇ ਦੱਸਣ ਦੇ ਹਿਸਾਬ ਦੇ ਨਾਲ 2000 ਪਲੱਸ ਗੱਡੀ ਹੋਣੀ ਆ ਜਿਹੜੀ ਸੰਗਤ ਨੂੰ ਸੇਵਾ 'ਚ ਲੱਗੀ ਹੋਈ ਇਸ ਵੇਲੇ ਲੈ ਕੇ ਜਾਣ ਲਈ, ਛੱਡਣ ਦੇ ਲਈ। ਚਲੋ ਚੱਲਦੇ ਆ ਉੱਥੇ, ਕਰਦੇ ਆ ਹੁਣ ਰਾਤ ਦੇ ਸਮਾਗਮਾਂ ਦੇ ਦਰਸ਼ਨ ਦੂਜੇ ਦਿਨ ਦੇ।
ਇਹ ਲਾਤੇ ਹੁਣ।
ਆ ਜਿੱਦਾਂ ਕਰਨਾਣੇ ਖੜੇ ਆ ਅਸੀਂ ਇਸ ਵੇਲੇ, ਰਾਤ ਦੇ 11, 11:15 ਹੋਏ ਹੋਆ। ਇਸ ਵੇਲੇ ਦੇਖ ਲਓ 11:15 ਵਜੇ ਸੰਗਤ ਜਿੰਨੀ ਆਉਣ ਵਾਲੀ ਆ, ਉਨੀ ਗੱਡੀਆਂ ਦੀ ਲਾਈਨ ਦੇਖ ਲਓ। ਮੇਰੇ ਹਿਸਾਬ ਨਾਲ 100 ਦੇ ਨੇੜੇ ਤੇੜੇ ਤਾਂ ਗੱਡੀ ਆ ਲੱਗੀ ਹੋਣੀ ਕਰਨਾਣੇ ਪਿੰਡ 'ਚ। ਵਿੱਚ ਜਿੱਦਾਂ ਹੁਣ ਲੰਗਰ ਵਾਲੇ ਲੰਗਰ ਵੀ ਛਕੀ ਜਾਂਦੇ ਆ, ਕ੍ਰੋਸਿੰਗ ਵੀ ਹੁੰਦੀ ਗੱਡੀਆਂ ਦੀ, ਇਹਨਾਂ ਸੜਕਾਂ ਤੰਗ ਆ ਸਾਰੀਆਂ। ਜਿੰਨੇ ਰੋਡ ਆ ਰਾਜਾ ਸਾਹਿਬ ਨੂੰ ਜਾਂਦੇ, ਸਾਰਿਆਂ ਰੋਡਾਂ ਤੇ ਇਸ ਵੇਲੇ ਲਗਭਗ ਇੰਨੇ ਰਸ਼ ਆ। ਓ ਯਾਰ, ਕਰੀ ਜਾਣੀਆਂ ਗੱਲਾਂ, ਆਪਾਂ ਇੱਥੋਂ ਕੱਟ ਦੇਣੀ, ਵਿੱਚੇ ਵੌਇਸ ਓਵਰ ਹੀ ਲਾਣਾ।
ਬਸ ਉਹੀ ਇਦਾਂ ਇਹ ਹੈ ਨਾ, ਕਹਿਣ ਦਾ ਮਤਲਬ ਕਿ ਆਹ ਗੱਡੀ ਜਿੰਨੀ ਇਦਾਂ ਜਾ ਰਹੀ ਆ, ਫਿਰ ਵੀ ਆ ਜਾਣੀ ਕਿ ਸੰਗਤ ਆ ਸਾਰੀ ਵੈਸੇ ਤਾਂ ਬਹੁਤ ਵਧੀਆ ਕੋਆਪਰੇਟ ਕਰ ਰਹੀ ਆ।
ਫਾਇਦਾ ਨਹੀਂ ਕੋਈ ਜਿੰਨੀ ਸੰਗਤ ਆਹੋ।
ਏਦਾਂ ਨਹੀਂ ਆ ਵੀ ਕੋਈ ਧੱਕਾ ਕਰ ਰਿਹਾ ਜਾਂ ਕੋਈ ਓਵਰਟੇਕ ਕਰ ਰਿਹਾ, ਵੈਸੇ ਤਾਂ ਸਾਰੇ
ਉਹੀ ਆ, ਸਿੰਗਲ ਲਾਈਨ ਤੁਰੀ ਹੋ ਆ।
ਪਰ ਗੱਲ ਇਹ ਆ ਵੀ ਜਿਹੜੀ ਮੋਹਰੇ ਆਉਣ ਵਾਲੀ ਆ, ਇਹੀ ਜਿੱਦਾਂ ਸਾਈਡ ਦੀ ਪਾ ਕੇ ਹਵਾ ਉੱਧਰ ਨੂੰ ਕੱਢੋ, ਇਹਨਾਂ ਨੂੰ ਇੱਕ ਸਾਈਡ ਦੀ ਆਉਣ
ਆਉਣ ਵਾਲੀ ਆ ਪਬਲਿਕ ਸੰਗਤ ਗੱਡੀਆਂ, ਦੂਜੀ ਸਾਈਡ ਚਾਹੀਦਾ ਇੱਕ, ਯਾਨੀ ਕਿ ਇਨਕਮਿੰਗ ਲਈ ਚਾਹੀਦਾ ਆ, ਇਨ ਹੋਣ ਲਈ ਇੱਕ, ਆਊਟ ਲਈ ਚਾਹੀਦਾ ਰੋਡ।
ਇਹ
ਹੁਣ ਚੀਜ਼ ਦੇਖਣੀ ਚਾਹੀਦੀ ਸਾਡੇ ਏਰੀਏ ਦਾ ਜਿਹੜਾ ਪ੍ਰਸ਼ਾਸਨ ਹੈ ਬੰਗਿਆਂ ਦਾ, ਖਾਸ ਕਰਕੇ ਉਹਨਾਂ ਨੂੰ ਜਾਂ ਕਮੇਟੀ ਵਾਲਿਆਂ ਨੂੰ, ਉਹਨਾਂ ਨੂੰ ਕਹਿਣਾ ਚਾਹੀਦਾ। ਕਿਉਂਕਿ ਜੇ ਆਪਾਂ ਕਹੀਏ ਨਾ ਵੀ ਸਿਰਫ ਆਉਣ ਵਾਲੀ ਆ, ਹਜੇ 11:15, 11:30 ਹੋਏ ਆ, ਵਿੱਚ ਸੰਗਤਾਂ ਜਾਣ ਵਾਲੀਆਂ ਵੀ ਬਹੁਤ ਇਸ ਵੇਲੇ ਜਿਹੜੀਆਂ ਵਿੱਚ ਫਸੀਆਂ ਇਹ ਟ੍ਰੈਫਿਕ ਦੀ ਵਜ੍ਹਾ ਨਾਲ। ਹੁਣ ਜਦ ਤੱਕ ਉਹਨੇ ਪੁੱਜਣਾ, ਜਦ ਤੱਕ ਸੁੱਖ ਆਸਣ ਦਾ ਟਾਈਮ ਹੋ ਜਾਣਾ ਜਾਂ ਅੱਧਾ ਸਮਾਗਮ ਤਾਂ ਲੰਘ ਜਾਣਾ।
ਜਿਹੜੀ ਆ ਜਿੰਨੀ ਆ ਟਰਾਲੀਆਂ 'ਚ ਸੰਗਤ ਆ ਜਾ ਰਹੀ ਆ, ਜਿੰਨੀ ਆ ਆ ਦੇਖ।
ਉੱਧਰਲੇ ਹੱਥੋਂ ਆਇਆ।
ਇਹ ਜਾਣੀ ਕਿ ਇਹ ਸੇਵਾ ਤਾਂ ਜਾਣੀ ਕਿ ਹੈਗੀ, ਸੇਵਾਦਾਰ ਵੀ ਆਪਣੇ ਮਨੋਂ ਚਿੱਤੋਂ ਪੂਰੀ ਕਰਦੇ ਵਧੀਆ ਤਰੀਕੇ ਦੇ ਨਾਲ, ਪਰ ਚੱਕਰ ਇਹ ਉੱਥੇ ਡਿਸਿਪਲਨ ਹੀ ਕੋਈ ਨਹੀਂ। ਜੇ ਹੁਣ ਆਪਾਂ ਆਪ ਵੀ ਬਣਾਉਂਦੇ ਜਾਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਸਲਾਹ ਹੀ ਨਹੀਂ ਦਿੱਤੀ ਜਾਂਦੀ, ਫਿਰ ਉਹਦਾ ਫਾਇਦਾ ਵੀ ਕੀ ਆ, ਹਨਾ? ਆਹ ਵੇਖ ਲਓ, ਕਰਨਾਣਾ ਪਿੰਡ ਲਗਭਗ ਸਾਰੇ ਬਗਲ ਹੋਏ ਆ ਇਸ ਵੇਲੇ।
ਆਹ ਹੁਣ ਵੱਡੀ ਗੱਡੀ ਦੇ ਵਿੱਚ ਫਸੀ ਆ, ਮੋਹਰੇ ਉਹ ਦੇਖ ਟਰਾਲੀ ਆ, ਉਧਰੋਂ ਮੋਹਰਿਓਂ
ਇਹ ਪਿੱਛੋਂ ਹੀ ਪ੍ਰਸ਼ਾਸਨ ਨੂੰ ਚਾਹੀਦਾ ਵੱਡੀਆਂ ਗੱਡੀਆਂ ਜਾਂ ਟਰਾਲੀਆਂ, ਟਰੈਕਟਰ ਆ ਅਲੱਗ ਰੂਟ ਤੋਂ, ਜਿਹੜਾ ਪਿੰਡਾਂ ਵਿੱਚ ਰੂਟ ਹੈ ਉਹ ਤੋਂ ਸਿਰਫ ਜਿਹੜੇ ਦੁਪਹੀਆ ਵਾਹਨ ਆ ਉਹ ਜਾਂ ਚਾਰ ਪਹੀਆ ਵਾਹਨ ਆ ਉਹ ਇੰਨਾ ਤਾਂ ਆਪਣੇ ਕਰ ਸਕਦੇ ਆ। ਚੱਕਰ ਤਾਂ ਇਹ ਪ੍ਰਸ਼ਾਸਨ ਦੀ ਜਾਣੀ ਕਿ ਇਹ ਗੱਲ ਤਾਂ ਹੁਣ ਇੱਥੇ ਜ਼ਰੂਰੀ ਆ। ਆਨੰਦਪੁਰ ਸਾਹਿਬ ਆਪਾਂ ਹੋਲੇ ਮਹੱਲੇ ਨੂੰ ਦੇਖਿਆ, ਉੱਥੇ ਪ੍ਰਸ਼ਾਸਨ ਬਿਲਕੁਲ ਫੇਲ ਰਿਹਾ। ਆਹ ਹੁਣ ਵੱਡਾ ਮੇਲਾ ਆਉਂਦਾ ਦੁਆਬੇ ਦਾ ਕੀ ਪੰਜਾਬ ਦਾ ਸਭ ਤੋਂ ਵੱਡਾ ਮੇਲਾ। ਮੈਂ ਤੁਹਾਨੂੰ ਗੱਡੀ ਦਾ ਜੇ ਕਦੇ ਕੋਈ ਨੰਬਰ ਦੇ ਸਕਿਆ, ਉੱਪਰ ਆ ਬੈਨਰ ਤੇ ਲੱਗਿਆ ਦਿਖਾਲਦਾ ਆ। ਬਈ ਗੱਡੀਆਂ ਅਸੀਂ ਸੋਚਦੇ ਸੀ ਪਹਿਲਾਂ, ਮਨਿੰਦਰ ਨਾਲ ਗੱਲ ਕਰਦੇ ਸੀ ਕਿ 2000 ਤੋਂ ਉੱਪਰ ਆ। 2000 ਤੋਂ ਉੱਪਰ ਨਹੀਂ ਹੈਗੀ ਗੱਡੀ, ਘੱਟੋ ਘੱਟ 4000 ਤੋਂ ਉੱਪਰ ਆ। ਉਹ ਅਸੀਂ ਸਾਨੂੰ ਦੂਜੇ ਬਾਈ ਨੇ, ਇੱਕ ਨੇ ਮਜਾਰੀ ਦਾ ਆਪਣਾ ਵੀਰ ਸੀਗਾ ਟੱਕਰਿਆ, ਉਹਨੇ ਦੱਸਿਆ ਤੇ ਅਸੀਂ ਨੰਬਰ ਦੇਖੇ ਪੋਸਟਰਾਂ ਦੇ ਉੱਪਰ। ਆਹ ਦੇਖੋ, ਜਿੱਦਾਂ ਹੁਣ ਆਹ 99 ਨੰਬਰ ਆ ਨਾ ਗੱਡੀ, ਮੈਂ ਤੁਹਾਨੂੰ ਮੋਹਰੇ ਕੋਲ ਜਿਹੜੀ ਵੱਧ ਨੰਬਰ ਵਾਲੀ ਗੱਡੀ ਨਿਕਲੀ ਦਿਖੀ, ਤੁਹਾਨੂੰ ਮੈਂ ਉਹ ਵੀ ਦੁਬਾਰਾ ਸ਼ਾਟ ਦਿਖਾਲਦਾ ਆ। ਉਹ ਪਰੇ ਗਈ ਆ 400 ਤੇ। ਆਹ ਦੇਖੋ, ਇਹ 3006 ਨੰਬਰ ਆ ਇਹ ਗੱਡੀ ਦਾ। ਤੁਹਾਨੂੰ ਮੈਂ 99 ਵਾਲੀ ਵੀ ਦਿਖਾਲਤੀ। 3006 ਆ, 2025 ਨਹੀਂ, 980 ਨੰਬਰ।
2000।
ਆ ਹੁਣ ਵੱਡੀਆਂ ਗੱਡੀਆਂ ਵਿੱਚ ਜਾਂਦੀਆਂ ਕਿੰਨੀਆਂ। ਆ ਹੈਗਾ 2112। ਇਹ ਹੁਣ ਉਹਨੇ ਲਾਈਟ ਨਹੀਂ ਸੀ ਇੱਕ ਜਗਦੀ, ਮੇਰਾ ਵੀ ਉਸ ਵੇਲੇ ਸਮਾਂ ਨਹੀਂ ਨਾ ਹੈਗਾ, ਟ੍ਰੈਫਿਕ ਜ਼ਿਆਦਾ ਆ। ਜਾਣੀ ਤੁਹਾਨੂੰ ਦਿਖਾਇਆ ਕੱਲ੍ਹ ਇੱਕ ਮੈਂ ਉੱਤੇ ਆਪਣੇ ਥੰਬਨੇਲ ਤੇ ਪੋਸਟਰ ਪਿਆ, ਉੱਤੇ 3000 ਪਤਾ ਨਹੀਂ 3600 ਨੰਬਰ ਸੀਗਾ, ਆਹ 1544 ਨੰਬਰ ਗੱਡੀ। ਹਜੇ ਅੱਧੀਆਂ ਗੱਡੀਆਂ ਇਦਾਂ ਦੀਆਂ ਆ ਜਿਨ੍ਹਾਂ ਦੇ ਉੱਪਰ ਨਾ ਕੋਈ ਬੈਨਰ ਆ ਤੇ ਨਾ ਹੀ ਜਿੱਦਾਂ ਉਹ ਕਿਸੇ ਗਿਣਤੀ 'ਚ ਨਹੀਂ, ਬਾਹਰੋਂ ਬਾਹਰ ਆਪਣੀ ਸੇਵਾ ਕਰੀ ਜਾਂਦੇ ਆ। ਉਹਨਾਂ ਨੂੰ ਕੋਈ ਜਾਣੀ ਕਿ ਦੂਸਰਾ ਨਹੀਂ ਹੈਗਾ, ਬੈਨਰ ਬੂਨਰ ਨਹੀਂ ਉਹਨੀ ਲਵਾਏ। ਉਹਨਾਂ ਦੇ ਜਾਣੀ ਕਿ ਕਿਸੇ ਨੂੰ ਪਤਾ ਹੀ ਨਹੀਂ ਵੀ ਕਿੰਨੀਆਂ ਕੁ ਗੱਡੀਆਂ, ਕਿੰਨੇ ਕੁ ਸਾਧਨ ਨੇ ਇਦਾਂ ਦੇ।
ਕੁਛ ਗੱਡੀਆਂ ਹੈਗੀਆਂ ਕਹਿਣ ਦਾ
ਕੁਛ ਗੱਡੀਆਂ ਜਿਹੜੀਆਂ ਬਿਨਾਂ ਨੰਬਰਾਂ ਤੋਂ ਵੀ ਆ।
ਬਿਨਾਂ
ਤੇ 4000, 3800।
ਹਾਂ। ਬੈਨਰ ਨਹੀਂ ਆ।
ਇਹ ਜਿੱਦਾਂ ਕੋਈ ਵਿੱਚ ਪਰਸਨਲ ਆਪਣੀਆਂ ਗੱਡੀਆਂ ਲੈ ਕੇ ਤੁਰਿਆ, ਕਈਆਂ ਨੇ ਇਦਾਂ ਪਰਸਨਲ ਆਪਣਾ ਇਦਾਂ ਬਿਨਾਂ ਬੈਨਰਾਂ ਤੋਂ ਸੇਵਾ ਤੇ ਵੀ ਲਾਈਆਂ।
ਬੈਨਰ ਨਹੀਂ ਹੈਗਾ, ਹੈਗਾ PB 32 ਆ।
ਆਹੋ।
ਆ ਮੋਹਰੇ ਲਿਖਾ, ਪਿੱਛੇ ਹੈ ਨਹੀਂ। 609।
ਆਹ ਦੇਖੋ, 1302 ਨੰਬਰ ਗੱਡੀ ਦੇ ਉੱਪਰ ਤੁਹਾਨੂੰ ਦਿਖ ਜਾਣਾ ਹੈ। 2872 ਨੰਬਰ। ਲੈ ਤੇ ਆਹ 3230 ਨੰਬਰ ਗੱਡੀ ਆਹ ਗਈ ਆ, ਬੈਨਰ ਜਿਹੜਾ 3230 ਨੰਬਰ। ਇਹ ਦੇਖ ਲਓ ਵੀ ਇੰਨੇ ਉਹ 3413 ਨੰਬਰ ਛੋਟੇ ਹਾਥੀ ਤੇ ਲੱਗਿਆ ਸੀਗਾ ਬੈਨਰ।
ਤੇ ਆਪਾਂ ਪਹੁੰਚੇ ਕਿ ਨਹੀਂ ਹਲੇ?
ਬਸ ਨੇੜੇ ਹੀ ਆ ਅਜੇ। ਅਜੇ ਅਸੀਂ ਆ ਕਰਨਾਣੇ 'ਚ ਹੀ ਆ ਮੈਨੂੰ ਲੱਗਦਾ, ਹਾਂ, ਪਿੰਡ ਕਰਨਾਣਾ, ਕਰਨਾਣੇ ਦੇ ਵਿੱਚ ਆ ਅਸੀਂ ਇਸ ਵੇਲੇ ਫਿਰਦੇ, ਕਿਉਂਕਿ ਅਸੀਂ ਆਪਣੇ ਵਾਲੇ ਰੂਟ ਤੋਂ ਤਾਂ ਬਹੁਤ ਵਾਰ ਆਈਦਾ, ਜਿਹੜਾ ਸਿੱਧਾ ਰਾਹ ਆਉਂਦਾ ਆ ਆਪਾਂ ਨੂੰ, ਜਿਹੜਾ ਮੇਨ ਮੁਕੰਦਪੁਰ ਵਾਲੇ ਰੋਡ ਤੋਂ ਜਿਹੜਾ ਥੱਲੇ ਨੂੰ ਉਤਰਦਾ ਨਾ, ਉਹ ਰਾਹ ਸਾਨੂੰ ਆਉਂਦਾ ਆ, ਉਧਰ ਤੇ ਅਸੀਂ ਆਈਦਾ ਹੀ ਆ। ਆਹ ਐਤਕੀ ਜਿੱਦਾਂ ਆਪਣਾ ਇੱਕ ਵੀਰ ਸੀਗਾ ਇੱਧਰੋਂ, ਉਹਨੇ ਗੱਡੀ ਇੱਧਰਲੀ ਸਾਈਡ ਤੋਂ ਸੀਗਾ ਜਿੱਦਾਂ ਆਇਆ ਸੀ, ਫਿਰ ਉਹਦੇ ਨਾਲ ਆਏ ਸੀਗੇ। ਇਹ ਹੁਣ ਪਤਾ ਨਹੀਂ ਰਾਜਾ ਸਾਹਿਬ ਨੇ ਜਿੱਦਾਂ ਮਿਹਰ ਕੀਤੀ ਵੀ ਹੁਣ ਬਾਕੀਆਂ ਤੋਂ ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰਦਾ, ਕੋਈ ਕਿਸੇ ਤਰ੍ਹਾਂ ਦੀ। ਸਾਡੇ ਕੋਲ ਇਹ ਜਾਣੀ ਕਿ ਗੱਲ ਸੰਗਤ ਮੂਹਰੇ ਰਖਾਣੀ ਹੋਵੇ ਨਾ, ਆਹ 3090 ਨੰਬਰ ਗੱਡੀ ਗਈ। ਆ ਵਿੱਚੋਂ ਹੁਣ ਜਿੰਨੀ ਵਿੱਚੋਂ ਬਹੁਤ ਜ਼ਿਆਦਾ ਸੰਗਤ ਇਸ ਵੇਲੇ ਆ ਪੈਦਲ ਆ ਰਹੀ ਆ, ਬੁੜੀਆਂ ਕੁੜੀਆਂ ਵਿੱਚੇ ਮੁੰਡੇ। ਆਹ ਵੇਖ ਲਓ, ਕਰਨਾਣੇ ਦੇ ਵਿੱਚ ਕਿਤੇ ਵੀ ਇਦਾਂ ਦੀ ਜਗ੍ਹਾ ਨਹੀਂ ਜਿੱਥੇ ਗੱਡੀ ਯਾਨੀ ਕਿ ਹੋਵੇ, ਵੱਧ ਤੋਂ ਵੱਧ 2-4 ਫੁੱਟ ਦੀ ਜਗ੍ਹਾ ਆ ਵਿਚਾਲੇ। ਉਧਰੋਂ ਕੋਈ ਵੀ ਗੱਡੀ ਆ ਰਹੀ ਆ, 1000 ਤੋਂ ਉੱਪਰਲਾ ਪਲੱਸ ਨੰਬਰ ਹੀ ਆ। ਆਹ 1396 ਨੰਬਰ ਆ ਗੱਡੀ ਪਿੱਛੇ ਆਪਣੇ ਤੁਰੀ ਆ। ਤੇ ਆਹ ਹੈਗੀ 1890 ਨੰਬਰ ਗੱਡੀ ਆ ਇਹ। ਇਹ ਦੇਖ ਲਓ ਵੀ ਇਹਦੇ ਉੱਪਰ ਗੱਡੀਆਂ ਕਿੰਨੀਆਂ ਹੋਣਗੀਆਂ। ਇਹਨਾਂ ਇੰਨੀਆਂ ਗੱਡੀਆਂ ਦੇ ਹੋਣ ਦੇ ਬਾਵਜੂਦ ਸੰਗਤ ਨੂੰ ਜਿੱਦਾਂ ਇੱਦਾਂ ਵੇ ਵਿੱਚੋਂ ਪੈਦਲ ਜਾਣਾ ਪੈ ਰਿਹਾ ਤੁਰ ਕੇ, ਬੁੜੀਆਂ ਆ ਚਾਹੇ ਕੁੜੀਆਂ ਆ ਚਾਹੇ ਕੁਛ ਵੀ ਆ। ਕਿਉਂ? ਕਿਉਂਕਿ ਗੱਡੀਆਂ ਵਿੱਚ ਸਮਾਂ ਇੰਨਾ ਲੱਗਣ ਲੱਗਾ ਵੀ ਨਾ ਤਾਂ ਅਗਲਾ ਮੱਥਾ ਟੇਕਣ ਚੱਜ ਨਾਲ ਜਾ ਸਕਦਾ, ਅਗਲੇ ਨੇ ਜੇ ਦੂਏ ਦਿਨ ਵੀ ਆਣਾ ਹੈ ਕਿਸੇ ਨੇ, ਘਰੇ ਪਹੁੰਚੂ ਟਾਈਮ ਸਿਰ ਤਾਂ ਉੱਠਣ ਜੋਗਾ ਰਹੂ, ਆਊਗਾ ਦੁਬਾਰਾ। ਚਲੋ ਇਹ ਵੀ ਕੋਈ ਗੱਲ ਨਹੀਂ, ਅਗਲਾ ਤਾਂ ਆਏ ਜਾਂਦਾ ਆਪਣੇ ਹਿਸਾਬ ਨਾਲ, ਜਿਹਨੇ ਪਹੁੰਚਣਾ ਉਹ ਪਹੁੰਚਦਾ ਹੀ ਆ, ਹਨਾ, ਉਹਨੇ ਤਾਂ ਪੁੱਜਣਾ ਹੀ ਆ ਕਿਸੇ ਵੀ ਤਰੀਕੇ ਨਾਲ। ਪਰ ਚੱਕਰ ਤਾਂ ਇਹ ਆ ਵੀ ਜੇ ਆਪਾਂ ਹੁਣ ਇੰਨੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਆਪਾਂ ਸੇਵਾ ਕਰਦੇ ਆ ਕੋਈ ਵੀ, ਉਹਦਾ ਸੇਵਾ ਦਾ ਪਬਲਿਕ ਨੂੰ, ਆਮ ਸੰਗਤ ਨੂੰ ਫਾਇਦਾ ਪਹੁੰਚ ਰਿਹਾ ਆ, ਰਿਐਲਿਟੀ ਦੇ ਵਿੱਚ ਹੁੰਦਾ ਪਿਆ ਆ, ਜਾਂ ਅਸੀਂ ਆਪੋ ਆਪਣੇ ਸਟੈਂਡ ਦੀਆਂ ਬਸ ਸਵਾਰੀਆਂ ਦੇਖਦੇ ਆ ਵੀ ਕੱਲ੍ਹ ਨੂੰ ਜੇ ਕਿਤੇ ਸਵਾਰੀ ਨੇ ਕਿਤੇ ਜਾਣਾ ਹੋਊਗਾ ਤਾਂ ਉਹਨੂੰ ਪਤਾ ਹੋਊਗਾ ਵੀ ਆਹ ਬੰਦਾ ਸਾਡੇ ਏਰੀਏ ਦਾ ਗੱਡੀ ਚਲਾਉਂਦਾ ਆ। ਜ਼ਿਆਦਾਤਰ ਰੌਲਾ ਉੱਦਾਂ ਬਸ ਸਟੈਂਡ ਵਾਲਿਆਂ ਨੇ ਤਾਂ ਦੇਖੋ ਜੀ ਸੇਵਾ ਕਰਨੀ ਆ, ਉਹਨੇ ਤਾਂ ਸਾਰਾ ਸਾਲ ਇਸੇ ਕੰਮ ਤੋਂ ਉਹ ਮਹਾਰਾਜ ਤੋਂ ਮੰਗਦੇ ਆ, ਉਹਨੀ ਰੋਟੀ ਖਾਣੀ ਆ ਨਾ ਕਰਦੇ ਆ। ਪਰ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਚਾਹੀਦਾ ਆ ਕਿ ਵਨ ਵੇ ਰੂਟ ਕੀਤੇ ਜਾਣ, ਦੋਏ ਸਾਈਡਾਂ ਤੋਂ ਵਨ ਵੇ ਰੂਟ ਚੱਲਦੇ ਹੋਣਗੇ ਤਾਂ ਦੇਖ ਲਓ। ਹਜੇ ਮੈਂ ਅੱਧ ਵਿੱਚੋਂ ਵੀਡੀਓ, ਕਿਉਂਕਿ ਹੁਣ ਉੱਤਰ ਕੇ ਜਾਣ ਲੱਗੇ ਸੀ ਵੀ ਸਮਾਂ ਬਹੁਤ ਹੋ ਗਿਆ ਆ, ਉਹਨੂੰ ਹੁਣ ਕਿਹਾ ਵੀ ਕੋਈ ਨਹੀਂ ਭਾਜੀ, ਬਾਅਦ ਚ ਮਿਲਦੇ ਆ ਉੱਥੇ। ਹੁਣ ਤੁਸੀਂ ਇਹ ਦੇਖ ਲਓ, ਵੀ ਕਿੰਨਾ ਯਾਨੀ ਕਿ ਸਮੇਂ ਦੀ ਹੁਣ ਵੀਡੀਓ ਮੈਂ ਅੱਧ ਚੋਂ ਬਣਾਉਣ ਲੱਗਾ ਕਰਨਾਣੇ ਦੇ ਵਿੱਚ ਐਂਟਰ ਹੋ ਕੇ, ਉਹ ਵੀ ਜਿਸ ਵੇਲੇ ਆਪਾਂ ਉਤਰੇ ਹੀ ਆ। ਹੁਣ ਵਿੱਚੋਂ ਕਿੰਨੀਆਂ ਕੁੜੀਆਂ ਜਿੱਦਾਂ ਤੁਰ ਕੇ ਮੈਂ ਜਾਂਦੀਆਂ ਦਿਖਾ ਲਈਆਂ ਜਾਂ ਕਿੱਦਾਂ। ਉਧਰੋਂ ਗੱਡੀ ਹੁਣ ਫੇਰ ਵੀ ਆ ਵੀ ਟਾਮੀ ਟਾਮੀ ਰਹੀ ਆ, ਇਧਰੋਂ ਨਹੀਂ ਬਸ ਉਧਰ ਨੂੰ ਜਾ ਰਹੀ। ਇਹ ਚੀਜ਼ ਦੇਖ ਲਓ ਵਿੱਚ। ਹਾਂ, ਬਹੁਤ ਸਾਰੀਆਂ ਗੱਡੀਆਂ ਖਾਲੀ ਆ, ਪਰ ਆ ਬੱਸ ਗਈ ਆ, ਇਹ ਦੇਖੋ ਵੀ ਹੁਣ ਭਰੀ ਹੋ ਜਾ ਰਹੀ ਆ। ਸਹੀ ਆ ਜੀ। ਮਜਾਰੀ ਚਨਿਆਣੀ ਉਹ ਕਿੱਥੇ ਬਲਾਚੌਰ ਵਾਲੀ ਸਾਈਡ ਯਾਨੀ ਕਿ।
ਇਹ ਉਹ ਸਮੁੰਦੜੇ ਵਾਲੀ ਸਾਈਡ ਪੈਂਦੇ ਜਿੱਦਾਂ ਪਿੰਡ। ਇਧਰੋਂ ਨਵੇਂ ਸ਼ਹਿਰ ਤੋਂ ਵੀ ਹੁਣ ਬਾਈਪਾਸ ਵੱਲ
ਜਿਹੜੇ ਹੁਣ ਸ਼ਰਧਾ ਭਾਵਨਾ ਵਾਲੇ ਆ ਬੰਦੇ, ਉਹ ਤਾਂ ਸੋਚਦੇ ਹੀ ਆ ਵੀ ਅਸੀਂ ਟਾਈਮ ਸਿਰ ਜੇ ਪੁੱਜਦੇ, ਮੱਥਾ ਟੇਕਦੇ, ਕੀਰਤਨ ਸਰਵਣ ਕਰਦੇ, ਤਾਂ ਹੀ ਫਾਇਦਾ ਕੋਈ ਨਾ ਕੋਈ।
ਰੋਡ ਪੈਂਦਾ।
ਆ ਇਹਨਾਂ ਦੀ ਕਰਨਾਣੇ ਤੋਂ ਜਿਹੜੀ ਬਾਹਰਲੀ ਸਾਈਡ ਬਣੀ ਆ ਪਾਰਕਿੰਗ। ਉਹੀ ਗੱਲ ਆ।
ਜੇ ਹੁਣ ਉਹ ਗੱਡੀਆਂ ਉਧਰ ਚ ਹੀ, ਆਹ ਗੱਡੀਆਂ ਉਹ ਚ ਹੀ ਕਿਤੇ ਦੀ ਕੱਢਦੇ ਹੋਣ ਤੇ ਇੱਧਰ ਪਾਰਕ।
ਸਵਾਲ ਹੀ ਨਹੀਂ ਪੈਦਾ ਹੁੰਦਾ ਇੰਨੀ ਪਬਲਿਕ ਜਾਂ ਕਿੱਦਾਂ ਵੀ ਦੂਜੀ ਹੁੰਦੀ ਵਿੱਚ। ਇੱਧਰ ਤੇ ਯਾਨੀ ਕਿ ਜਿਹੜਾ ਆਊਟ ਵਾਲਾ ਹਿਸਾਬ ਹੈ, ਉਹ ਤਾਂ ਬਿਲਕੁਲ ਬੰਦ ਚਾਹੀਦਾ ਰੱਖਣਾ। ਇੱਕ ਸਾਈਡ ਵਨ ਵੇ ਚੱਲੇ ਬਸ। ਇਧਰੋਂ ਇੱਕ ਸਾਈਡ ਤੋਂ ਚਾਹੇ ਉਧਰੋਂ ਇਨ ਕਰ ਲਓ, ਇਧਰੋਂ ਆਊਟ ਕਰ ਲਓ। ਉਧਰੋਂ ਅੱਵਲ ਤਾਂ ਆਹੀ ਰੂਟ ਸਹੀ ਆ ਇਨ ਕਰਨੇ ਨੂੰ ਸੰਗਤ ਦੀ, ਜਿੱਦਾਂ ਐਂਟਰੀ ਦੇ ਲਈ ਆਹੀ ਰਾਹ ਸਹੀ ਆ, ਜਿਹੜਾ ਪਿੱਛੋਂ ਮੁੜ ਕੇ ਆ ਕਰਨਾਣੇ ਕਰਨੂਣੇ ਪਿੰਡਾਂ ਵਿੱਚ ਹੀ ਆਉਂਦਾ ਆ। ਸਹੀ ਆ, ਮੋੜ ਕੇ ਕੱਢਣਾ ਕਿਸੇ ਨੂੰ ਵੀ ਉੱਪਰ ਜੀ ਗੁਣਾਚੌਰ ਦੇ ਘੁਮਾ ਕੇ ਉਧਰ ਤੇ ਹੀ ਦੋ ਰਾਹ ਨਿਕਲਦੇ ਆ, ਦੋਹੇ ਰਾਹਾਂ ਤੋਂ ਆਊਟ ਦੇ ਦੇ ਬਸ।
ਇੱਧਰੋਂ ਦੋ ਰੱਖੇ, ਉਧਰੋਂ ਦੀ ਬੜੇ ਇੱਧਰ।
ਉਹੀ। ਆ ਤੁਸੀਂ ਸੰਗਤ ਦਾ ਇਕੱਠ ਦੇਖੋ ਵੀ ਸੰਗਤ ਨੂੰ ਜਾਣ।
ਇਹ ਦ੍ਰਿਸ਼ ਦੇਖ ਲਓ, ਇੱਕ ਸਾਈਡ ਦਾ ਆ, ਜਿਹੜਾ ਆਪਣੇ ਗਰਾਊਂਡ ਵੱਲ ਦੀ ਸਾਈਡ ਜਿਹੜੀ ਪਾਰਕਿੰਗ ਆ ਹਨਾ, ਉੱਥੇ ਦਾ ਆ। ਇਹ ਦੇਖੋ ਵੀ ਕਿੰਨਾ ਯਾਨੀ ਕਿ ਸੰਗਤਾਂ ਦਾ ਹੜ੍ਹ ਆਇਆ। ਬਾਕੀ ਤੇ ਪ੍ਰਚਾਰਕ ਵੀ ਇੱਕ ਜਿੱਦਾਂ ਗੱਲ ਕਰਦੇ ਵੀ ਮੱਥਾ ਟੇਕਣ ਨੂੰ ਟਾਈਮ ਨਹੀਂ ਲੱਗਾ ਉੱਪਰ, ਤੇ ਯਾਨੀ ਕਿ ਵੀ ਇੰਨੀ ਸੰਗਤ ਆ, ਵੀ ਹੜ੍ਹ ਆ ਸੰਗਤ ਦਾ। ਇਹ ਦੇਖ ਲਓ ਵੀ ਇੱਕ ਸਾਈਡ ਦੀ ਇਹ ਪਾਰਕਿੰਗ ਆ, ਹਜੇ ਦੂਜੀ ਸਾਈਡ ਵੀ ਇੰਨੇ ਆਉਣਾ ਹੈ।
ਬਾਕੀ ਨਾਲੇ ਬਾਅਦ ਵਿੱਚ ਜਾਣੀ ਕਿ ਅਸੀਂ ਫਿਰ ਆਉਂਦੀ ਵਾਰੀ ਦੇਖਿਆ ਸੀਗਾ ਗੱਡੀਆਂ, ਬੰਦੇ ਨੂੰ ਪੁੱਛਿਆ ਵੀ ਘੱਟੋ ਘੱਟ ਜਾਣੀ ਕਿ 5500 ਗੱਡੀ ਤਾਂ ਜਿਹੜੀ ਨੰਬਰ ਵਾਲੀ ਹੈ, ਜਿਹਨਾਂ ਲਿਸਟ 'ਚ 5500 ਗੱਡੀ ਆ ਉਹ ਤੋਂ ਪਲੱਸ ਰੱਖ ਲਓ, ਘੱਟੋ ਘੱਟ 6000 ਜਾਂ 6500 ਦੇ ਨੇੜੇ ਤੇੜੇ ਗੱਡੀ ਹੋਣੀ ਸੇਵਾ 'ਤੇ ਲੱਗੀ, ਜਾਂ ਉਹਦੇ ਤੋਂ ਵੀ ਯਾਨੀ ਕਿ ਤੁਸੀਂ ਵੱਧੇ ਰੱਖੋ। ਗਿਣਤੀ ਤਾਂ ਆਪਾਂ ਕਰ ਹੀ ਨਹੀਂ ਸਕਦੇ ਹੈਗੇ, ਕਿਉਂਕਿ ਮੈਂ ਤੁਹਾਨੂੰ ਫੋਟੋ ਉਹ ਵਿੱਚ ਦਿਖਾ ਲਿਆ ਵੀ ਇੱਕ ਤਾਂ 3000 3500
ਆਪਾਂ ਹੁਣ ਕਿਹੜੀ ਸਾਈਡ ਤੋਂ ਕਿੱਥੇ ਵੜ ਰਹੇ ਆ, ਇਹ ਦੇਖੋ।
ਆਪਾਂ ਸਿੱਧੇ ਜਾਣਾ ਆ।
ਤੱਕ ਤਾਂ ਮੈਂ ਦੇਖੀਆਂ ਆ ਗੱਡੀਆਂ।
ਆਹ ਦੇਖ ਲਓ ਰਾਹ ਤੁਸੀਂ ਜਿਹੜਾ ਆ ਉਧਰ ਨੂੰ ਆਪਣੇ ਝਿੰਗੜਾਂ ਵੱਲ ਨੂੰ ਜਾਂਦਾ ਆ ਪਿੰਡਾਂ ਨੂੰ, ਰਾਹੋਂ ਵੱਲ ਦੀ ਸਾਈਡ ਜੇ ਇਦਾਂ ਪਿੰਡਾਂ ਵਿੱਚ ਹੀ ਜਿਹੜਾ ਆਪਾਂ ਨਿਕਲਦੇ ਉਹ ਰਾਹ ਆ। ਸਹੀ ਆ ਜੀ। ਤੇ ਇਹਨਾਂ ਦੇ ਵਿੱਚ ਤੁਸੀਂ ਰਸ਼ ਦੇਖ ਲਓ,
ਇਹ ਉਹ ਜਿਹੜਾ ਨਾਗਰਿਆਂ ਲੋ ਵਾਲਾ।
ਨਾਗਰਿਆਂ ਤੋਂ ਦੂਜੀ ਸਾਈਡ ਵਾਲਿਆਂ ਦਾ ਇਹ ਰਾਹ ਚੱਲ ਗਿਆ ਸਿੱਧਾ, ਜਦੋਂ ਮਹਿਰੋਂ ਮੱਲਪੁਰ ਵਾਲੀ ਦੀ ਸਾਈਡ ਨੂੰ ਜੇ ਨਿਕਲਣਾ ਹੋਵੇ, ਝਿੰਗੜਾ ਝੁੰਗੜਾ ਲੰਗੜੋਆ। ਨਾ ਹੀ ਤਾਂ ਕੋਈ ਇਹਦਾ ਲੰਗਰਾਂ ਦਾ ਅੰਤ ਆ ਨਾ, ਜਿੰਨੀ ਸੰਗਤ ਆ ਉਹ ਤੋਂ ਵੱਧ ਲੰਗਰ ਆ, ਉਹ ਤੋਂ ਵੱਧ ਪ੍ਰਬੰਧ ਵੀ ਆ। ਨਾ ਹੀ ਕੋਈ ਸਾਧਨਾਂ ਦੀ ਕਮੀ ਆ, ਸੰਗਤ ਦੇ ਜਾਣ ਵਾਲੇ ਕੋਈ ਕਮੀ ਨਹੀਂ ਹੈਗੀ। ਸਿਰਫ ਇੰਨਾ ਕਿਹਾ ਵੀ ਪ੍ਰਸ਼ਾਸਨ ਦੀ ਕਮੀ ਆ। ਉਹ ਨਾ ਤਾਂ ਸਾਡੇ ਵੀਰਾਂ ਨੂੰ ਗੱਡੀਆਂ ਵਾਲਿਆਂ ਨੂੰ ਦੱਸ ਰਹੇ ਆ ਵੀ ਤੁਸੀਂ ਕਿੱਧਰੋਂ ਜਾਣਾ ਕਿੱਧਰੋਂ ਆਉਣਾ। ਸਹੀ ਹੈ ਜੀ। ਸੰਗਤ ਦਾ ਤਾਂ ਵਿਚਾਰੀ ਦਾ ਕੋਈ ਕਸੂਰ ਨਹੀਂ ਹੈਗਾ ਹਨਾ, ਉਹਨਾਂ ਨੂੰ ਤਾਂ ਬਸ ਟ੍ਰੈਫਿਕ ਦੇ ਹਿਸਾਬ ਦੇ ਨਾਲ ਫਸ ਗਏ ਉਹ ਆ।
ਟ੍ਰੈਫਿਕ ਜਿਹੜੇ ਟ੍ਰੈਫਿਕ ਕੰਟਰੋਲ ਕਰਨ ਲਈ ਨਾ ਇਹ ਨਹੀਂ ਲਾਏ ਨੇ ਸੇਵਾਦਾਰ, ਜਿਹੜੇ ਟ੍ਰੈਫਿਕ ਨੂੰ ਬਕਾਇਦਾ ਟ੍ਰੇਨਿੰਗ ਹੋਵੇ, ਕੁਛ ਇਹਨਾਂ ਨੂੰ ਕੋਈ ਨਿਯਮਾਂ ਦਾ ਪਤਾ ਹੋਵੇ, ਟ੍ਰੈਫਿਕ ਰੂਲਾਂ ਦਾ ਨਾ, ਵੀ ਗੱਡੀ ਦਾ ਪਤਾ।
ਟ੍ਰੇਨਿੰਗ ਚਾਹੀਦੀ ਆ। ਹਾਂ, ਉਧਰੋਂ ਆਹ ਦੇਖ ਲਓ ਭਰੋ ਮਜਾਰੇ ਵਾਲਾ ਬੋਰਡ ਲੱਗਾ, ਜਿਨ੍ਹਾਂ ਨੇ ਦੇਖਿਆ ਕਿਦਾਂ ਉਹਨਾਂ ਨੂੰ ਪਤਾ ਲੱਗ ਜਾਣਾ ਕਿੱਥੇ ਪੁੱਜੇ ਆ। ਇੱਧਰਲੀ ਸਾਈਡ ਹੈਗਾ ਸਾਹਮਣੇ ਹਸਪੀਟਲ ਗਰਾਊਂਡ ਹੈ ਇੱਧਰਲੀ ਸਾਈਡ, ਭਰੋ ਮਜਾਰਾ ਬੰਗਾ ਇੱਧਰ ਕੀ ਇਹ ਵੀ ਰੋਡ ਜਾਂਦਾ ਉਹੀ ਇਧਰੋਂ ਐਂਟਰੀ ਹੋਵੇ ਬਸ।
ਭਰੋ ਮਜਾਰਾ ਬੰਗਾ ਇੱਧਰ ਨੂੰ। ਇਹ ਸਾਈਡ ਤੋਂ ਸੰਗ ਪੈਦਲ ਇੱਧਰ, ਹਾਂ, ਇੱਧਰੋਂ ਐ ਨੂੰ ਘੁੰਮਣ, ਇੱਧਰ ਨੂੰ ਆ ਦੇ ਏਦਾਂ।
ਹਾਂ, ਇਧਰੋਂ ਜਿੱਦਾਂ ਗੱਡੀਆਂ ਲਾ ਕੇ ਪਿੱਛੇ ਨੂੰ ਜਿੱਦਾਂ ਆਹ ਵਾਲੀ ਸਾਈਡ ਤੇ ਨੂੰ ਜਾਈ ਜਾਣ ਗੱਡੀਆਂ।
ਹਾਂ ਹਾਂ ਹਾਂ, ਇੱਧਰ ਨੂੰ, ਇੱਧਰੋਂ ਆ ਕੇ ਇੱਧਰ ਨੂੰ ਕੱਢਣ, ਇੱਧਰ ਨੂੰ ਗਾਂਹ ਕਿੰਨੇ ਰਸਤੇ ਨੇ ਰੋਡ ਤੇ ਮਿਲਣ ਨੂੰ।
ਠੀਕ ਹੈ ਜੀ, ਉਹ ਪਿੱਛੇ ਨੂੰ ਜਾਈ ਜਾਣ ਗੱਡੀਆਂ। ਹਾਂ, ਘੱਟੋ ਘੱਟ 3-4 ਰਸਤੇ ਆ ਰੋਡ ਦੇ ਲਈ।
ਆਉਣ ਵਾਲਾ ਆਹ ਹੀ ਚਾਹੀਦਾ, ਆਉਣ ਵਾਲਾ ਇਹ ਚਾਹੀਦਾ।
ਸਹੀ ਹੈ ਜੀ, ਆਉਣ ਵਾਲਾ ਰਸਤਾ ਚਾਹੀਦਾ ਹੈ ਉਹੀ।
ਇੱਧਰ ਕੀ ਨਾ, ਇੱਧਰ ਕੀ ਨਾ ਤਾਂ ਕੋਈ ਪੈਦਲ ਜਾਵੇ ਉਧਰ ਨੂੰ ਤੇ ਨਾ ਕੋਈ ਗੱਡੀ ਜਾਵੇ।
ਸਹੀ ਆ। ਹਾਂਜੀ, ਕੋਈ ਵੀ ਬੰਦਾ ਜਾਵੇ ਨਾ ਵਿੱਚ, ਗੱਡੀ ਤਾਂ ਬਿਲਕੁਲ ਚਾਹੀਦੀ ਨਹੀਂ ਹੈਗੀ, ਨਾ ਕੋਈ ਟਰੈਕਟਰ ਟਰਾਲੀ ਚਾਹੀਦੀ ਆ।
ਹਾਂ, ਗੱਡੀ ਮੋਟਰਸਾਈਕਲ ਕੁਛ ਨਹੀਂ ਜਾਵੇ, ਟੂ ਵੀਲਰ ਫੋਰ ਵੀਲਰ ਕੁਛ ਵੀ।
ਸਹੀ ਹੈ ਜੀ। ਆਹ ਤੁਸੀਂ ਇਹ ਦੇਖ ਲਓ, ਜਿੰਨੀ ਸੰਗਤ ਯਾਨੀ ਕਿ ਆ ਰਹੀ ਹੈ ਨਾ ਇਸ ਵੇਲੇ ਪਹੁੰਚ ਰਹੀ ਹੈ ਦਰਸ਼ਨਾਂ ਨੂੰ ਜਾਂ ਮੱਥਾ ਟੇਕਣ ਜਾਂ ਸਮਾਗਮਾਂ ਦੇ ਲਈ, ਉਨੀ ਸੰਗਤ ਵਾਪਸ ਵੀ ਹੋ ਰਹੀ ਆ। ਵਾਪਸੀ ਵਾਲੀ ਸੰਗਤ ਤੁਹਾਨੂੰ ਪਿੱਛੇ ਆਪਾਂ ਦ੍ਰਿਸ਼ਾਂ ਦੇ ਵਿੱਚ ਦਿਖਾ ਲਈ ਆ। ਤਾਂ ਉੱਥੇ ਇੱਕ ਪਾਰਕਿੰਗ ਤੇ ਦੇਖ ਲਓ ਵੀ ਤੁਸੀਂ ਕੀ ਦ੍ਰਿਸ਼ ਸੀਗੇ ਹਨਾ, ਇੱਕ ਪਾਰਕਿੰਗ ਤੇ ਇੰਨਾ ਇਕੱਠ ਸੀਗਾ, ਉਹ ਆਪਾਂ ਤੁਹਾਨੂੰ ਦਿਖਾ ਲਿਆ। ਉਹ ਕਾਹਦੇ ਲਈ ਆ? ਜਾਂ ਸੇਵਾਦਾਰਾਂ ਦੇ ਵਿੱਚ ਸੇਵਾ ਦੀ ਭਾਵਨਾ ਦੀ ਕੋਈ ਕਮੀ ਨਹੀਂ ਹੈਗੀ। ਚੱਕਰ ਇਹ ਆ, ਮੁੰਡੇ ਸਾਰੇ ਨਵੇਂ ਆ, ਇੱਕ ਦੂਜੇ ਦੀ ਗੱਲ ਤਾਂ ਆਪਾਂ ਸੁਣਦੇ ਨਹੀਂ ਕਦੀ ਵੀ ਕੋਈ ਵੀ ਹੈ ਨਾ, ਨਾ ਹੀ ਸਾਡੇ ਕੋਲ ਅਥਾਰਟੀ ਆ ਕਿਸੇ ਨੂੰ ਗੱਲ ਕੋਈ ਵੀ ਕਹਿਣ ਵਾਲੀ। ਇਹ ਪ੍ਰਸ਼ਾਸਨ ਦੇ ਵਿੱਚ ਇਹ ਇੰਨੀ ਕਮੀ ਆ ਕਿ ਤੁਹਾਨੂੰ ਜਦ ਪਤਾ ਵੀ ਐਡਾ ਪ੍ਰਬੰਧ ਤਕੜਾ ਹੋਣਾ, ਤੁਸੀਂ ਪਹਿਲਾਂ ਉਹਨਾਂ ਨੂੰ ਪੁੱਛੋ ਇੱਕ ਮਹੀਨਾ ਬਾਅਦ, ਭਾਈ ਤੁਹਾਡੇ ਟ੍ਰੈਫਿਕ ਦੇ ਲਈ ਸੇਵਾਦਾਰ ਕਿਹੜੇ ਹੋਣਗੇ, ਉਹਨਾਂ ਨੂੰ ਟ੍ਰੇਨਿੰਗ ਦਿਓ, ਸਮਝਾਓ। ਸਹੀ ਆ, ਟ੍ਰੈਫਿਕ ਨਿਯਮਾਂ ਦੇ ਬਾਰੇ ਉਹਨਾਂ ਜਾਣਕਾਰੀ ਹੋਊਗੀ ਤਾਂ ਹੀ ਫਾਇਦਾ ਆ। ਹੁਣ ਗੱਡੀ ਆਪਣੇ ਲੱਗੀ ਉਹ 10,000 ਹੈ ਨਾ, ਉਹ 10,000 ਗੱਡੀ ਦਾ, ਪਰ ਉਹ ਹਿਸਾਬ ਦੇ ਨਾਲ ਆਪਾਂ ਫਾਇਦਾ ਹੀ ਨਹੀਂ ਚੱਕ ਰਹੇ ਹੈਗੇ।
ਠੀਕ ਆ, ਸੰਗਤ ਫੇਰ ਵਿਚਾਰੀ ਉੱਥੇ ਉੱਥੇ ਪਰੇਸ਼ਾਨ ਆ। ਵਿੱਚ ਆਪਾਂ ਬੀਬੀਆਂ ਭੈਣਾਂ ਕੁੜੀਆਂ ਦੇਖੀਆਂ ਆਪਾਂ ਹਲਕੀਆਂ ਹਲਕੀਆਂ ਤੁਰ ਕੇ ਜਾਂਦੀਆਂ, ਜਿਹੜੀਆਂ ਬਿਨਾਂ ਆਪਣੇ ਪੇਰੈਂਟਸ ਤੋਂ ਆਈਆਂ ਕੱਲੀਆਂ ਨਾ ਕੁੜੀਆਂ ਜਾ ਰਹੀਆਂ ਤੁਰ ਕੇ, ਬੱਚੇ ਆ ਨਿਆਣੇ, ਕੁੜੀਆਂ ਨਿਆਣਿਆਂ ਵਾਲੀਆਂ ਆ, ਸਿਆਣੇ ਬਜ਼ੁਰਗ ਬੰਦੇ ਵੀ ਆ।
ਉਹ ਵਿੱਚ ਬੱਚੇ ਆ, ਬੱਚਿਆਂ ਵਾਲੀਆਂ ਔਰਤਾਂ।
ਉਹ ਹੁਣ ਇੱਕ ਥਾਂ ਗੱਡੀ ਦੇ ਵਿੱਚ ਕਿੰਨਾ ਚਿਰ ਬੈਠੇ ਰਹਿਣ? ਸਹੀ ਆ। ਉਹ ਤਾਂ ਹੁਣ ਜੇ ਬੰਦਾ ਕੋਈ ਸਮਝਦਾਰ ਹੋਵੇ, ਗੱਡੀਆਂ ਟਾਈਮ ਦੇ ਨਾਲ ਨਿਕਲੀ ਜਾਣ। ਆਪਾਂ ਕੋਈ ਇਹਦੇ ਵਿੱਚ ਕੋਈ ਦੂਜੀ ਨਹੀਂ ਵੀ ਮੈਂ ਬਾਕੀਆਂ ਤੋਂ ਅਲੱਗ ਦੂਆ ਕਰ ਰਿਹਾ, ਆਪਣੀਆਂ ਵੀ ਗੱਡੀਆਂ ਲੱਗੀਆਂ ਸੇਵਾ ਤੇ ਬੰਦਿਆਂ ਦੀਆਂ। ਸਹੀ ਆ ਵੀ ਆਏ ਵੀ ਵਿੱਚ ਹੀ ਆ, ਉੱਦਾਂ ਵੀ ਸਾਡਾ ਤਾਂ ਇਹ ਯਾਰ ਅਸੀਂ ਰਹੀਦਾ ਇੱਥੇ, ਅਸੀਂ ਰਹੀ ਜਾਈਏ ਹਨਾ, ਇੱਥੇ ਤਾਂ ਰੋਜ਼ ਆਈਏ ਰੋਜ਼ ਜਾਈਏ। ਇੱਥੇ ਸਾਡੇ ਦਾ ਪਿੰਡ ਆ ਨਾਲ ਜਿੰਨੇ ਵੀ ਬੰਦਿਆਂ ਦੇ ਹੋਰ ਵੀ ਆ, ਉਹ ਤਾਂ ਆ ਜਾ ਸਕਦੇ ਆ। ਪਰ ਉਹਨਾਂ ਮੈਂ ਤੁਹਾਨੂੰ ਬੱਸਾਂ ਦਿਖਾ ਲਈਆਂ, ਗੱਡੀ ਮੁੰਡੇ ਨੂੰ ਪੁੱਛਿਆ ਮਜਾਰੀ ਕਿੱਥੇ, ਮੁਕੰਦਪੁਰ ਦੇ ਨੇੜੇ ਆ। ਹੁਣ ਉਹ ਬੰਦਾ ਜੇ ਇੱਥੇ 4 ਘੰਟੇ ਕੋਈ ਵੀ, ਚਾਹੇ ਉਹ ਕੁੜੀ ਆ ਚਾਹੇ ਬੰਦਾ ਬਜ਼ੁਰਗ ਆ, 4 ਘੰਟੇ ਇੱਥੇ ਫਸ ਗਿਆ, ਸਹੀ ਆ। ਉਹ ਬੰਦਾ ਤੁਸੀਂ ਟਾਈਮ ਦੇਖ ਲਓ ਕਿਹੜੇ ਟਾਈਮ ਆਪਣੇ ਘਰੇ ਜਾਊਗਾ। ਦੂਸਰੇ ਦਿਨ ਉਹ ਬੰਦਾ ਚਾਹੁੰਦਾ ਵੀ ਹੋਵੇ ਆਉਣਾ, ਉਹ ਬੰਦਾ ਪਰ ਕਿਹੜੇ ਟਾਈਮ ਜਾਣੀ ਕਿ ਆਊਗਾ। ਕਹਿਣ ਦਾ ਭਾਵ ਇਹ ਆ ਵੀ ਸੰਗਤ ਦੀ ਵੈਲਿਊ ਭਾਵਨਾ 'ਚ ਕਿਸੇ ਦੇ ਕੋਈ ਕਮੀ ਨਹੀਂ ਹੈਗੀ। ਸਿਰਫ ਇਹ ਆ ਕਿ ਮੈਨੇਜਮੈਂਟ ਜਿਹੜੀ ਟਾਈਮ ਦੀ ਆ ਉਹਦੀ ਤੇ ਆਪਣੀ ਜਿਹੜੀ ਟ੍ਰੈਫਿਕ ਵਾਲਿਆਂ ਦੀ ਇਹ ਮੇਨ ਕਮੀ ਆ। ਉਹਨਾਂ ਨੂੰ ਚਾਹੀਦਾ ਬੰਗਿਆਂ ਦੇ ਵਿੱਚੋਂ ਅਨਟ੍ਰੇਨਡ ਬੰਦੇ ਸਾਰੇ ਮੁੰਡੇ ਹਲਕੇ ਲਗਭਗ ਜਾਂ ਤਾਂ 18 ਸਾਲ ਤੋਂ ਘੱਟ ਹੀ ਆ ਨਾ, ਕੋਈ ਗੱਲ ਵੀ ਨਹੀਂ, ਕਿਉਂਕਿ ਚੜ੍ਹਦੀ ਜਵਾਨੀ ਹੁੰਦੀ ਆ, ਦੂਏ ਬੰਦੇ ਦੀ ਸਲਾਹ ਤਾਂ ਆਪਾਂ ਸੁਣ ਕੇ ਕੋਈ ਵੀ ਅਸੀਂ ਵੀ ਨਹੀਂ ਰਾਜੀ ਸੀਗੇ ਯਾਰ।
ਅਨਟ੍ਰੇਨਡ ਆ ਮੁੰਡੇ।
ਸਹੀ ਆ, ਕਿਸੇ ਨੂੰ ਆਪਾਂ ਕੱਲੇ ਕੀ ਕਹਿਣਾ ਆ।
ਬਸ ਇੱਥੇ ਇਦਾਂ ਆ,
ਠੀਕ ਹੈ ਜੀ। ਆਹ ਤੁਸੀਂ ਇਹ ਦੇਖ ਲਓ ਵੀ ਲਗਭਗ 10 ਵਜੇ ਦੇ ਤੁਰੇ ਹਾਂ ਅਸੀਂ ਬੰਗਿਆਂ ਤੋਂ, ਹੁਣ ਇਸ ਟਾਈਮ 11:45 ਜਾਂ 11:45, ਅਸੀਂ ਇਸ ਵੇਲੇ 12 ਵਜੇ ਦੇ ਨੇੜੇ ਜਾਣੀ ਕਿ ਪਹੁੰਚੇ ਆ।
ਕਿਸੇ ਨੂੰ ਜ਼ਰੂਰੀ ਚਾਹੀਦਾ।
ਹੁਣ ਇਹ ਦੇਖ ਲਓ ਉਧਰੋਂ ਮਹਾਰਾਜ ਦੇ ਸੁੱਖ ਆਸਣਾਂ ਦਾ ਵੀ ਗਾਂਹ ਟਾਈਮ ਹੋਣ ਵਾਲਾ ਆ। ਜਿਹੜਾ ਮੇਨ ਆਪਾਂ ਕੀਰਤਨ ਜਾਂ ਕੋਈ ਪ੍ਰਸਿੱਧ ਢਾਡੀ ਦੇਖਣ ਆਉਂਦੇ ਆ, ਉਹਨਾਂ ਦਾ ਵੀ ਲਾਸਟ ਟਾਈਮ ਇਹੀ ਹੁੰਦਾ ਆ। ਠੀਕ ਆ ਜੀ। ਬਾਕੀ ਹਾਂ ਬੰਦੇ ਦੇ ਅੰਦਰ ਜਿਹੜੇ ਸ਼ਰਧਾ ਉਹਨੇ ਤਾਂ ਆਉਣਾ ਹੀ ਹੈ, ਚਾਹੇ ਜਿਹੜਾ ਮਰਜ਼ੀ ਆਵੇ। ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਸਾਡੇ ਦਾ ਪਿੰਡ ਆ ਵੀ ਤਾਂ ਚਾਹੇ ਰੋਜ਼ ਰਹੀਏ ਆਈਏ ਜਾਈਏ, ਯਾਨੀ ਕਿ ਕੋਈ ਪ੍ਰੋਬਲਮ ਨਹੀਂ ਗੀ।
ਆ ਹੁਣ ਐਂਬੂਲੈਂਸ ਆ ਰਹੀ ਪਿੱਛੇ, ਪਿੱਛੇ ਦੇਖੀ ਆ ਰਿਹਾ।
ਹੁਣ ਐਂਬੂਲੈਂਸ ਆ, ਸਹੀ ਆ, ਕਿਸੇ ਨੂੰ ਕੋਈ ਦੁਆ ਹੋਵੇ। ਹੁਣ ਇਹ ਵੇਖ ਲਓ ਵੀ ਇਹਨੇ ਕਿੰਨੀ ਔਖੀ ਹੋ ਕੇ ਵਿੱਚੋਂ ਨਿਕਲਣਾ ਆ। ਆਪਣੇ ਕਿਸੇ ਭੈਣ ਭਾਈ ਨੂੰ, ਬਜ਼ੁਰਗ ਨੂੰ, ਕਿਸੇ ਨੂੰ ਦਿੱਕਤ ਹੋਣੀ ਆ ਹਨਾ, ਵੀ ਉਹਦੇ ਲਈ ਵੀ ਕਿੰਨਾ ਔਖਾ ਆ ਨਿਕਲਣਾ। ਕਿਉਂ? ਕਿਉਂਕਿ ਸੰਗਤ ਦਾ ਆਪਾਂ ਨੂੰ ਪ੍ਰਬੰਧ ਆਪਾਂ ਸੁਚਾਰੂ ਯਾਨੀ ਕਿ ਵਧੀਆ ਤਰੀਕੇ ਦੇ ਨਾਲ ਕੋਈ ਵਿੱਚ ਯੋਗਦਾਨ ਵਧੀਆ ਪਾ ਨਹੀਂ ਰਹੇ ਹੈਗੇ। ਹੁਣ ਆਹ ਦਰਬਾਰ ਸਾਹਿਬ ਦੀ ਐਂਟਰੀ ਆ, ਠੀਕ ਆ, ਇੱਧਰ ਨੂੰ ਤੁਸੀਂ ਬੰਦੇ ਜਾਂਦੇ ਦੇਖ ਰਹੇ ਆ, ਪਰ ਸਾਡੇ ਕੋਲ ਕਿਹੜੇ ਇੱਕ ਰਾਹ ਆ, ਘੰਟਾ ਘਰ ਆ, ਸਾਹਮਣੇ ਦਾ ਰਾਹ ਆ।
ਚਲੋ ਬਾਬਾ,
ਤੁਸੀਂ ਸੰਗਤ ਨੂੰ ਜਿਹਨੂੰ ਬਾਹਰ ਕੱਢਣਾ ਆ, ਸਿੱਧਾ ਕਹੋ ਉਹਨੂੰ ਪਿੰਡ ਵਿੱਚ ਹੀ ਕੱਢੋ ਬਾਹਰ ਦੂਜੀ ਸਾਈਡ ਦੀ, ਇੱਧਰ ਨੂੰ ਵਾਪਸ ਤਾਂ ਕੱਢਣ ਦੀ ਕਿਸੇ ਨੂੰ ਲੋੜ ਹੀ ਨਹੀਂ।
ਉਹ ਬਹੁਤ ਦੂਸਰੇ
ਇੱਧਰ ਨੂੰ ਤਿੰਨ ਦਰਵਾਜ਼ੇ ਆਪਣੇ ਖੁੱਲ੍ਹੇ ਆ, ਤਿੰਨਾਂ ਰਾਹੀਂ ਤੁਸੀਂ ਆਪਣੀ ਐਂਟਰੀ ਰੱਖੋ।
ਦੂਜੇ ਸਾਈਡ ਇੱਧਰ ਦੀ ਮੇਨ ਐਂਟਰੀ ਚਾਹੀਦੀ ਦੂਜੇ।
ਜਿਹੜਾ ਚੌਥਾ ਆਪਣਾ ਮੇਨ ਐਂਟਰੀ ਇਹ ਆ, ਆਪਾਂ ਇੱਧਰ ਦੀ ਐਂਟਰੀ ਰੱਖੋ ਹਨਾ, ਇੱਥੇ ਆਪਾਂ ਲਾਇਆ ਨੋ ਐਂਟਰੀ। ਕਿਉਂ? ਸਹੀ ਆ। ਤੁਸੀਂ ਆ ਹੁਣ ਵਿੱਚ ਮੈਂ ਸੰਗਤ ਤੁਹਾਨੂੰ ਧੁਰ ਤੱਕ ਤੁਸੀਂ ਦੇਖ ਲਓ 19 ਸੰਗਤ ਆ ਨਾ ਬਰਾਬਰ।
ਜਾਂਦੀ ਵੀ ਤਾਂ ਆਉਂਦੀ।
ਠੀਕ ਹੈ ਜੀ, ਜਾਣ ਵਾਲੀ ਵੀ ਆਉਣ ਵਾਲੀ ਵੀ ਹਜੇ ਅੰਮ੍ਰਿਤ ਵੇਲੇ ਤੱਕ ਆਈ ਜਾਈ ਵੀ ਜਾਣਾ। 2-2:30 ਵਜੇ ਤੱਕ ਬੰਦੇ ਸਾਡੇ ਨੇ ਗੱਡੀਆਂ ਰੱਖ ਕੇ ਵਿਹਲੇ ਹੋਣਾ ਆ, ਯਾਨੀ ਕਿ 3 ਵਜੇ। ਉਹ ਵੀ ਤਾਂ ਵੀ 4 ਘੰਟੇ ਆਰਾਮ ਕਰ ਲਈਏ, ਸਵੇਰ ਨੂੰ ਗੱਡੀ ਮੁੜ ਕੇ ਦੁਬਾਰਾ ਚਲਾਣੀ ਆਪਾਂ ਲੈ ਕੇ ਜਾਣੀ, ਸੇਵਾ ਤੇ ਲਾਣੀ ਆ ਹਨਾ। ਪਰ ਉਹੀ ਆ, ਗੱਡੀਆਂ ਨੂੰ ਸਹੂਲਤਾਂ ਆਪਾਂ ਵਧੀਆ ਦੇ ਦਈਏ ਤਾਂ ਫਾਇਦਾ ਨਹੀਂ ਹੈਗਾ। ਹੁਣ ਸਾਨੂੰ ਵੀ ਰੱਖ ਲਓ, ਜੇ ਬੰਦਾ ਕੋਈ ਗੱਡੀ ਵਾਲਾ ਵੀ ਆ ਲੈ ਕੇ ਤੁਰਿਆ ਵੀਰ ਭਰਾ, ਉਹਨੂੰ ਵੀ ਵਿੱਚ ਹੁਣ ਕੋਈ ਚਾਹੇ ਕੋਈ ਵੀ ਰੱਖ ਲਓ ਵੀ ਆਪਾਂ ਤਾਂ ਹੁਣ ਸੰਗਤ ਨਾ, ਚਾਹੇ ਵੀਰ ਬਜ਼ੁਰਗ ਆ, ਕੋਈ ਭੈਣ ਆ, ਕੁਛ ਵੀ ਆ, ਉਹਨਾਂ ਨੂੰ ਆਪਾਂ ਹੁਣ ਅਗਲੇ ਨੇ ਸਾਨੂੰ ਕਹਿਣਾ ਵੀ ਟਾਈਮ ਨਾਲ ਤਾਂ ਪਜਾਣੇ ਨਹੀਂ, ਤੇ ਫਾਇਦਾ ਕੀ ਆ ਸਾਨੂੰ ਗੱਡੀ 'ਚ ਬਹਿ ਕੇ ਆਉਣ ਦਾ। ਐਨੇ ਚਿਰ ਨੂੰ ਤਾਂ ਅਗਲਾ ਕਹਿੰਦਾ ਮੈਂ ਤੁਰ ਕੇ ਬਾਬੇ ਨੇ ਪਹੁੰਚ ਜਾਣਾ ਅਗਲਾ। ਆਹ ਲਓ ਹੁਣ ਪਹੁੰਚੇ ਆਪਾਂ ਸਮਾਗਮਾਂ ਦੇ ਨੇੜੇ। ਇੱਕ ਵਾਰ ਮਾੜੀ ਜਿਹੀ ਝਲਕ ਦਾ ਤੁਹਾਨੂੰ ਦ੍ਰਿਸ਼ ਦਿੰਦੇ ਆ, ਤੇ ਬਾਅਦ ਚ ਆਪਾਂ ਤਾਂ ਬਹਿ ਜਾਣਾ। ਹੁਣ ਕਹਿੰਦੇ ਜਿੰਨਾ ਕੁ ਸਮਾਂ ਹੈਗਾ ਉਹਦਾ ਲਾਹਾ ਲਈਏ ਸਰ। ਆ ਸਟੇਜ ਤੇ ਆਪਾਂ ਇਹ ਵੇਲੇ ਜਿੱਦਾਂ ਹੁਣ ਖੱਬੇ ਹੱਥ ਖੜੇ ਆ, ਉੱਧਰ ਲੇਡੀ ਬੈਠੀਆਂ ਆ, ਆਪਣੀਆਂ ਬੀਬੀਆਂ ਭੈਣਾਂ ਬੈਠੀਆਂ ਆ। ਮਹਾਰਾਜ ਦਾ ਪ੍ਰਕਾਸ਼ ਆ, ਕੀਰਤਨ ਸਮਾਗਮ ਚੱਲ ਰਿਹਾ, ਬਹੁਤ ਵਧੀਆ। ਆਇਆ ਹੁਣ ਅਸੀਂ ਸਰਵਣ ਕਰਦੇ ਆ। ਜਿੰਨੀ ਗੱਲ ਆਪਣੇ ਕਰਨ ਵਾਲੀ ਸੀਗੀ ਉਹ ਆਪਾਂ ਤੁਹਾਡੇ ਨਾਲ ਗੱਲ ਕਰ ਚੁੱਕੇ ਆ ਹਨਾ। ਜਿਹੜੀ ਆਪਾਂ ਸਲਾਹ ਛੋਟੇ ਭਰਾ ਹੋਣ ਦੇ ਨਾਤੇ ਜਾਂ ਸੇਵਾ
ਉਹ ਇੰਨੀ ਸੰਗਤ ਦਾ ਪਿਆਰ ਹੈ, ਸੜਕ ਵੀ ਦਿਸਣੋਂ ਹਟ ਜਾਂਦੀ। ਇੰਨੇ ਗੁਬਾਰੇ ਗੁਬਾਰੇ ਲਾਈਨਾਂ ਦੇ ਪੈਂਦੇ, ਸੜਕ ਵੀ ਦਿਸਦੀ ਕਿ ਸਾਨੂੰ ਤੁਰ ਕਿੱਥੇ ਰਹੀਏ, ਸਾਡੀ ਗਲਤੀ ਹੈ ਕਿੱਥੇ ਰਹੀਏ। ਅਸੀਂ ਤਾਂ ਮਾਫੀ ਵੀ ਮੰਗਦੇ ਹਾਂ ਸਾਰੀ ਸੰਗਤ ਕਿ ਜਦੋਂ ਅਸੀਂ ਆਏ, ਜਦੋਂ ਤੋਂ ਇਸ ਰਾਹ ਤੇ ਆਏ ਤੇ ਜਦੋਂ ਇੱਥੇ ਨੇੜੇ ਆਏ, ਸੰਗਤ ਬਹੁਤ ਸੀ, ਕਿਸੇ ਦਾ ਕੋਈ ਕਸੂਰ ਨਹੀਂ। ਰਾਜਾ ਸਾਹਿਬ ਦੀ ਧਰਤੀ ਇੰਨੀ ਹੈ, ਰਾਜਾ ਨਹੀਂ, ਰਾਜਾ ਨਹੀਂ, ਰਾਜਾ ਰਾਜਾ ਸੀ, ਰੱਬ ਦੇ ਰੂਪ ਹੀ ਹੁੰਦੇ ਰੱਬ ਦੇ ਪਿਆਰੇ। ਜਿਨ੍ਹਾਂ ਨਾ ਵਿਸਰੇ ਨਾਮ ਸੇਖ ਮੇਹਿਆ ਦੇਖਣਾ ਜਾਣੋ।
ਆ ਹੈਗੇ ਅਸੀਂ ਇਸ ਵੇਲੇ ਸਰੋਵਰ ਵਾਲੀ ਸਾਈਡ, ਸਰੋਵਰ ਵਾਲਾ ਜਿਹੜਾ ਗੁਰੂ ਘਰ ਆ। ਤੇ ਹੁਣ ਪ੍ਰਸ਼ਾਦਾ ਛਕਿਆ ਰਾਤ ਦਾ, ਰਾਤ ਦਾ ਕਹਿ ਲਓ ਜਾਂ ਤੜਕੇ ਦਾ ਕਹਿ ਲਓ। ਇੱਧਰਲੀ ਦੇਖੋ ਰੌਣਕ ਇਸ ਵੇਲੇ ਦੀ, ਪੂਰਾ ਜਾਣੀ ਕਿ ਅੰਮ੍ਰਿਤ ਵੇਲਾ ਹੋਣ ਵਾਲਾ ਹੈ ਇਸ ਵੇਲੇ। ਆਹ ਵਿੱਚ ਹੁਣ ਸੇਵਾਦਾਰ ਆ ਅੱਧੇ, ਹੁਣ ਇਹ ਆਰਾਮ ਵੀ ਕਰ ਰਹੇ ਆ, ਸਵੇਰ ਨੂੰ ਮੁੜ ਕੇ ਵੀ ਤਿਆਰੀ ਕਰਨੀ ਬੰਦਿਆਂ ਨੇ।
ਜਿੱਥੇ ਰੱਬ ਦੇ ਪਿਆਰੇ ਨੇ ਭਗਤੀ ਕੀਤੀ ਹੈ, ਜਦੋਂ ਨਿੰਦਕਾਂ ਦਾ ਟੋਲਾ ਵੀ ਆ ਕੇ ਇੱਥੇ ਦੇਖੇਗਾ ਨਾ, ਜਿੱਥੇ ਵੀ ਕੋਈ ਸੇਵਾ ਕਰਦਾ ਹੈ, ਕੋਈ ਲੰਗਰ 'ਚ, ਕੋਈ ਜੋੜੇ ਘਰ 'ਚ, ਕੋਈ ਪਾਰਕਿੰਗ, ਜਿੱਥੇ ਵੀ ਕਿਤੇ ਤੁਹਾਨੂੰ ਸੇਵਾ ਮਿਲੀ ਹੈ। ਇੱਥੇ ਰਾਜੇ ਨੇ ਤਪੱਸਿਆ।
ਕਲਗੀਧਰ ਪਾਤਸ਼ਾਹ ਦੇ ਪੁੱਛਦੇ, ਨੰਦ ਲਾਲ ਤੇ ਹੁਣ ਕਿਵੇਂ? ਕਹਿੰਦੇ, ਮਹਾਰਾਜ, ਤੇਰੇ ਪੁੱਤਰ ਦਾ ਮੈਂ ਚਰਚਾ
ਤੇਰੇ ਘਰ ਦੇ ਕੁੱਤਿਆਂ ਦਾ ਵੀ ਮੈਂ ਨੌਕਰ ਹਾਂ ਤੇ ਸਭ ਦੇ ਨਾਲੋਂ ਨੀਵਾਂ, ਸਾਰਿਆਂ ਨਾਲੋਂ ਮੈਂ ਮੰਦਾ ਹਾਂ। ਮੇਰੇ ਨਾਲੋਂ ਤਾਂ ਤੇਰੇ ਡਰਦੇ ਹੈ, ਨਾਲੇ ਸ਼ੁਕਰ ਵੀ ਚੰਗੇ ਸੱਚੇ ਪਾਤਸ਼ਾਹ, ਤੇਰੇ ਘਰ ਦਾ ਟੁਕੜਾ ਖਾ ਕੇ ਇਮਾਨਦਾਰੀ ਨਾਲ ਪਹਿਰਾ ਤਾਂ ਦਿੰਦੇ ਆ। ਮੈਂ 36 ਪ੍ਰਕਾਰ ਦੇ ਪਦਾਰਥ ਖਾ ਕੇ ਵੀ ਮੈਂ 36 ਪ੍ਰਕਾਰ ਦੇ ਭੋਜਨ ਵਿੰਜਨ ਛਕ ਕੇ, ਤਰ੍ਹਾਂ ਤਰ੍ਹਾਂ ਦੇ ਮਹਿੰਗੇ ਮਹਿੰਗੇ ਕੱਪੜੇ ਪਾ ਕੇ ਫਿਰ ਵੀ ਤੇਰਾ ਸ਼ੁਕਰਾਨਾ ਨਹੀਂ ਕਰਦਾ। ਓਨੀ ਮੇਰੇ ਸੇਵਾ ਨਾ ਹੋਵੇ, ਮੈਂ ਜਿੰਨਾ ਖਾਵਾਂ ਤੇਰਾ, ਜਿੰਨਾ ਮੈਂ ਤੇਰਾ ਖਾ ਲੈਂਦਾ, ਉਨੀ ਮੈਂ ਮੇਰੀ ਸੇਵਾ ਹੀ ਨਹੀਂ। ਇਹ ਅਰਦਾਸ ਕਰਿਆ ਕਰੋ, ਰੱਬਾ ਤੇਰਾ ਸ਼ੁਕਰ ਹੈ, ਸ਼ੁਕਰ ਹੈ ਸੱਚੇ ਪਾਤਸ਼ਾਹ। ਯਾਦ ਰੱਖਿਆ ਕਰੋ, ਇਹ ਤਿੰਨ ਗੱਲਾਂ ਯਾਦ ਰੱਖਣੀਆਂ, ਤਿੰਨ ਭੱਬੇ ਯਾਦ ਰੱਖਣੇ ਨੇ। ਗੁਰਬਾਣੀ ਦੇ ਵਿੱਚ ਲਿਖਿਆ ਹੈ, ਹਮੇਸ਼ਾ ਆਪਣੇ ਗੁਰੂ ਦੇ ਅੱਗੇ ਭੁੱਲਾਂ ਮੰਗਦੇ ਰਹਿਣਾ ਹੈ। ਤੇ ਮੈਨੂੰ ਜ਼ਰੂਰ ਦੱਸਿਓ, ਐਸਾ ਕਿਹੜਾ ਸਰੀਰ ਹੈ ਜਿਹੜਾ ਇੱਥੇ ਆ ਕੇ ਰਾਜੇ ਤੋਂ ਰਾਜੇ ਨੂੰ ਮੰਗਦਾ? ਦਰਵਾਜ਼ੇ ਖੁੱਲ੍ਹੇ ਨੇ, ਖਜ਼ਾਨੇ ਖੁੱਲ੍ਹੇ ਨੇ, ਜਿਹਦੇ ਹੱਥ ਜੋ ਜੀ ਆਏ ਲੈ ਜਾਓ, ਲੈ ਜਾਓ। ਰਾਜਾ ਵੀ ਸੰਤ ਸੀ, ਰਾਜੇ ਵਰਗੇ ਮਹਾਂਪੁਰਖਾਂ ਦੀ ਸੰਗਤ ਕਰਦਾ ਸੀ। ਬਸ ਫਿਰ ਤੁਹਾਨੂੰ ਫਰਕ ਦੱਸਣਾ ਹੈ, ਮੈਂ ਤੁਹਾਨੂੰ ਕੁਝ ਸਮਝਾ ਨਹੀਂ ਸਕਦਾ, ਤੁਹਾਡੇ ਕੋਲ ਬਹੁਤ ਕਿਰਪਾ ਹੈ। ਦੁਨੀਆ ਕਿਉਂ ਮੰਨਦੀ ਹੈ, ਕਿਉਂ? ਖਜ਼ਾਨੇ ਖੋਲ੍ਹੇ ਨੇ, ਕੋਈ ਮੌਲਵੀਆਂ ਨੂੰ ਪੈਸਾ ਤੇ ਰੋਗ ਲਾਉਣ ਵਾਸਤੇ। ਜਿੱਥੇ ਕਿਸੇ ਮੌਲ ਵਾਲਾ ਕਹੇ ਨਾ ਸੇਲ ਸੇਲ ਕੱਢੋ, ਫਰੀ ਹੈ, ਤੇ ਉਹਦੇ ਮੌਲਵੀ ਕੱਢਣ ਭਾਵੇਂ ਫਰੀ ਮਾਰ ਸੁੱਟਣਗੇ ਇੱਕ ਦੂਜੇ ਨੂੰ। ਫਰੀ ਦਾ ਸੌਦਾ ਮਿਲਣਾ ਚਾਹੀਦਾ ਹੈ, ਪਰ ਜਿਨ੍ਹਾਂ ਦੇ ਅੰਦਰ ਸਬਰ ਸੰਤੋਖ ਹੈ, ਉਹ ਕਦੀ ਜੀਵਨ ਚ ਹਾਰਦੇ ਨਹੀਂ, ਲਾਲਚੀ ਨਹੀਂ ਬਣਦੇ। ਉਹਨਾਂ ਨੂੰ ਇੱਕੋ ਹੀ ਲਾਲਚ ਹੈ, ਰੱਬ ਦੀ ਭਗਤੀ ਦਾ, ਬੰਦਗੀ ਦਾ, ਹੋਰ ਦੂਜਾ ਕੋਈ ਲਾਲਚ ਨਹੀਂ। ਲਓ ਜੀ, ਰਾਜੇ ਦੇ ਮਹਿਲ 'ਚ ਤਾਂ ਲੋਕਾਂ ਦਾ ਹਨੇਰੀ ਆ ਗਿਆ ਸਾਧ ਸੰਗਤ। ਰਾਜਾ ਵੀ ਰਾਜੇ ਵਰਗੇ ਸਤਿਪੁਰਸ਼ਾਂ ਦੀ ਸੰਗਤ ਕਰਦਾ ਸੀ, ਰੱਬ ਰੂਪੀ ਮਹਾਂਪੁਰਖਾਂ ਦੀ। ਤੇ ਰਾਜੇ ਦੇ ਮਹਿਲ ਦੇ ਵਿੱਚ ਇੱਕ ਇਹੋ ਜਿਹਾ ਹੋਰ ਰਾਜਾ ਜਿਹੜਾ ਇਹੋ ਜਿਹੇ ਰੱਬ ਦੀ ਸੰਗਤ ਕਰਦਾ ਸੀ। ਤੂੰ ਤਾਂ ਰਾਜਾ ਹੀ ਮੇਰਾ, ਜੋ ਰਾਜੇ ਦਾ ਤੇ ਤਾਂ ਫਿਰ ਮੇਰਾ ਹੀ, ਜੋ ਰਾਜਾ ਹੀ ਮੇਰਾ ਹੋ ਗਿਆ। ਕਿਉਂ ਪਿਆਰੇ? ਇੱਕ ਵਾਰੀ ਜ਼ਰੂਰ ਦੱਸਿਓ, ਅਸੀਂ ਇੱਥੇ ਕੋਈ ਜੀਵਨ ਮੰਗਦੇ ਹਾਂ। ਮਾਫ ਕਰੋ, ਬੜੇ ਆਉਂਦੇ ਨੇ ਤੇ ਬਹੁਤ ਬਹੁਤ ਮਸਾਲਾ ਲਾ ਕੇ ਜਾਣਗੇ, ਪਰ ਤੁਹਾਡਾ ਜੀਵਨ ਬਣਾ ਕੇ ਕੋਈ ਨਹੀਂ ਜਾਏਗਾ। ਰਾਜੇ ਤੋਂ ਜਾ